kairelivestar ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਲੁਧਿਆਣਾ ਵਿਖੇ ਕਰਵਾਈ ਗਈ 68ਵੀਂ ਨੈਸ਼ਨਲ ਸਕੂਲ ਗੇਮ 'ਚ ਬਰਨਾਲਾ ਵਾਸੀ ਅਰਮਾਨ ਸਾਰਸਰ ਨੇ ਸਟੇਟ ਪੱਧਰ ਤੇ ਨੈਟਬਾਲ ਮੁਕਾਬਲਿਆਂ 'ਚ ਆਪਣੀ ਟੀਮ ਸਮੇਤ ਭਾਗ ਲਿਆ ਤੇ ਖੇਡ 'ਚ ਜਿੱਤ ਪ੍ਰਾਪਤ ਕੀਤੀ। ਘਰ ਪੁੱਜਣ ਤੇ ਪਰਿਵਾਰਕ ਮੈਂਬਰਾਂ ਤੇ ਮੁਹੱਲਾ ਵਾਸੀਆਂ ਵੱਲੋਂ ਖਿਡਾਰੀ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਅਰਮਾਨ ਸਾਰਸਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਲੁਧਿਆਣਾ ਵਿਖੇ ਕਰਵਾਈ ਗਈ 68ਵੀਂ ਨੈਸ਼ਨਲ ਸਕੂਲ ਖੇਡ 'ਚ ਉਸ ਨੇ ਸਟੇਟ ਪੱਧਰ ਤੇ ਆਪਣੀ ਟੀਮ ਸਮੇਤ ਨੈਟਬਾਲ ਮੁਕਾਬਲਿਆਂ 'ਚ ਭਾਗ ਲਿਆ ਸੀ ਅਤੇ ਮੁਕਾਬਲਿਆਂ 'ਚ ਪੰਜ ਮੈਚ ਕਰਵਾਏ ਗਏ ਸਨ। ਅਰਮਾਨ ਸਾਰਸਰ ਦੇ ਪਿਤਾ ਬਿਨੇ ਕੁਮਾਰ, ਮਾਤਾ ਐਮਸੀ ਦੀਪਮਾਲਾ, ਤਾਇਆ ਬਿਕਰਮਜੀਤ ਵਿੱਕੀ, ਪ੍ਰਧਾਨ ਵਾਲਮੀਕੀ ਸਮਾਜ ਨੇ ਖੁਸ਼ੀ ਜ਼ਾਹਰ ਕਰਦਿਆਂ ਦੱਸਿਆ ਕਿ ਉਹਨਾਂ ਦੇ ਪੁੱਤਰ ਨੇ ਨੈਟਬਾਲ ਮੁਕਾਬਲਿਆਂ 'ਚ ਚੰਗਾ ਪ੍ਰਦਰਸ਼ਨ ਕਰਕੇ ਆਪਣੇ ਇਲਾਕੇ ਤੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਘਰ ਪੁੱਜਣ ਤੇ ਅਰਮਾਨ ਸਾਰਸਰ ਦਾ ਵਾਲਮੀਕੀ ਸਮਾਜ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤਸਵੀਰਾਂ ਕੀ ਕਹਿੰਦੀਆਂ ਨੇ, ਤੁਸੀਂ ਆਪ ਹੀ ਦੇਖ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, kairelivestar।
ਹਾਂਜੀ ਬੇਟੇ ਜੀ, ਕੀ ਨਾਮ ਹੈ ਜੀ? ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅਰਮਾਨ ਨਾਮ ਹੈ ਜੀ, ਮੈਂ ਸਰਵਹਿਤਕਾਰੀ ਸਕੂਲ ਵਿੱਚ ਪੜ੍ਹਦਾ ਹਾਂ।
ਜੀ, ਜਿਹੜਾ ਬੇਟੇ ਜੀ ਹੁਣ ਤੁਸੀਂ ਨੈਸ਼ਨਲ ਲੈਵਲ ਤੇ ਖੇਡੇ ਹੋ, ਤੁਸੀਂ ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ?
ਫਸਟ ਜੀ।
ਜੀ, ਕਿਹੜੀ ਕਿਹੜੀ ਗੇਮ ਹੈ ਜਿਹੜੀ ਤੁਸੀਂ ਕਿਹੜੀ ਗੇਮ ਖੇਡਦੇ ਸੀਗੇ ਤੇ ਤੁਹਾਡਾ ਮੁਕਾਬਲਾ ਗਾ ਜਿਹੜੀਆਂ ਕਿਹੜੀਆਂ ਕਿਹੜੀਆਂ ਟੀਮਾਂ ਦੇ ਨਾਲ ਹੋਇਆ ਤੇ ਮੈਚ ਕਿੱਥੇ ਹੋਇਆ ਸੀਗਾ ਜੀ?
ਮੈਂ ਨੈੱਟਬਾਲ ਗੇਮ ਖੇਡਦਾ ਜੀ।
ਜੀ।
ਅਤੇ ਇਹ ਮੁਕਾਬਲਾ ਲੁਧਿਆਣੇ ਯੂਨੀਵਰਸਿਟੀ PAU smart school ਵਿੱਚ ਹੋਇਆ ਸੀ।
ਜੀ।
ਉੱਧਰ ਸਾਡੇ ਪੰਜ ਮੈਚ ਹੋਏ ਸੀ ਜੀ। ਪਹਿਲਾ ਮੈਚ ਜੰਮੂ ਕਸ਼ਮੀਰ ਨਾਲ, ਦੂਜਾ ਬਿਹਾਰ ਨਾਲ, ਤੀਜਾ ਰਾਜਸਥਾਨ ਨਾਲ। ਸੈਮੀਫਾਈਨਲ ਸਾਡਾ ਦਿੱਲੀ ਨਾਲ ਹੋਇਆ ਸੀ ਅਤੇ ਫਾਈਨਲ ਛੱਤੀਸਗੜ੍ਹ ਨੂੰ ਅਸੀਂ 32 ਸਾਡੀ ਸੀ ਜੀ, 26 ਛੱਤੀਸਗੜ੍ਹ 'ਤੇ ਸੀ ਜੀ।
ਜੀ।
ਉਹਨਾਂ ਨੂੰ ਹਰਾ ਕੇ ਅਸੀਂ 6 ਪੁਆਇੰਟ ਦੀ ਲੀਡ ਤੋਂ ਜਿੱਤੇ ਜੀ।
ਜੀ। ਅੱਜ ਤੁਸੀਂ ਇੱਕ ਨੈਸ਼ਨਲ ਲੈਵਲ ਦੀ ਗੇਮ ਦੇ ਵਿੱਚ ਜਿਹੜੇ ਫਸਟ ਆਏ ਹੋ, ਤੁਸੀਂ ਆ ਪੋਜੀਸ਼ਨ ਹਾਸਲ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਫਸਟ ਪੋਜੀਸ਼ਨ ਲਾ ਕੇ ਬਹੁਤ ਖੁਸ਼ ਹਾਂ ਜੀ ਅਤੇ ਮੈਂ ਆਪਦੇ ਕੋਚ ਦਾ ਧੰਨਵਾਦ ਕਰਦਾ ਜੀ, ਸ਼੍ਰੀ ਮਨਜੀਤ ਸਿੰਘ ਜੀ ਅਤੇ ਜਸ਼ਨਦੀਪ ਸਿੰਘ ਜੀ ਦਾ, ਅਤੇ ਮੈਂ ਆਪਣੇ ਮੰਮੀ ਡੈਡੀ ਦਾ ਨਾਂ ਵੀ ਰੋਸ਼ਨ ਕਰੂੰਗਾ ਅਤੇ ਆਪਦੇ ਦੇਸ਼ ਦਾ ਨਾਮ ਰੋਸ਼ਨ ਕਰੂੰਗਾ।
ਜੀ।
ਅਤੇ ਅੱਗੇ ਮੈਂ ਹੋਰ ਇੰਟਰਨੈਸ਼ਨਲ ਜਾਊਂਗਾ ਖੇਡਣ।
ਤੇ ਇਸ ਤੋਂ ਪਹਿਲਾਂ ਤੁਸੀਂ ਕਿਵੇਂ, ਕਿੰਨੇ ਟਾਈਮ ਤੋਂ ਇਹ ਗੇਮ ਖੇਡ ਰਹੇ ਹੋ ਤੁਸੀਂ?
ਜਦ ਮੈਂ ਸਰਵਹਿਤਕਾਰੀ ਸਕੂਲ 'ਚ ਲੱਗਿਆ ਸੀ, ਮੈਂ ਉਦੋਂ 2 ਕੁ ਸਾਲ ਬਾਅਦ ਖੇਡਣ ਲੱਗ ਗਿਆ ਸੀ।
ਪਹਿਲਾਂ ਵੀ ਕੋਈ ਮੈਚ ਤੁਸੀਂ ਖੇਡੇ ਹੋ ਤੇ ਉਹਨਾਂ ਦੇ ਵਿਚਕਾਰ ਤੁਸੀਂ ਕੋਈ ਕਦੇ ਪਹਿਲਾਂ ਇਸ ਤਰ੍ਹਾਂ ਦੇ ਮੈਚ ਜਿੱਤੇ ਹੋ?
ਪਿੱਛੋਂ ਹੁਣੀ ਪਿਛਲੇ ਮਹੀਨੇ ਖੇਡਾਂ ਵਤਨ ਹੋਇਆ ਸੀ, ਜਿਨ੍ਹਾਂ ਵਿੱਚ ਸਾਡਾ ਗੋਲਡ ਆਇਆ ਸੀ ਜੀ।
ਜੀ, ਇਹ ਮੈਚ ਕਿੱਥੇ ਹੋਇਆ ਸੀ?
SD college ਵਿੱਚ ਜੀ।
ਜੀ, ਉੱਥੋਂ ਕਿਹੜੀ ਪੋਜੀਸ਼ਨ ਹਾਸਲ ਕੀਤੀ?
ਫਸਟ।
ਜੀ। ਹਾਂਜੀ ਬੇਟਾ ਜੀ, ਤੁਸੀਂ ਇਸ ਛੋਟੀ ਉਮਰ ਦੇ ਵਿੱਚ ਇੱਕ ਨੈਸ਼ਨਲ ਲੈਵਲ ਦੀ ਗੇਮ ਜਿੱਤ ਕੇ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਮ ਉੱਚਾ ਕੀਤਾ ਗਾ, ਜਿੱਥੇ ਆਪਣੇ ਸ਼ਹਿਰ ਦਾ, ਵਾਰਡ ਦਾ ਇੱਕ ਨਾਮ ਉੱਚਾ ਕੀਤਾ ਗਾ, ਤੁਸੀਂ ਇਹਦੇ ਪਿੱਛੇ ਤੁਸੀਂ ਕਿਹਨਾਂ ਕਿਹਨਾਂ ਦਾ ਸਹਿਯੋਗ ਮੰਨਦੇ ਹੋ?
ਸਭ ਤੋਂ ਪਹਿਲਾਂ ਆਪਣੇ ਕੋਚ ਸ਼੍ਰੀ ਮਨਜੀਤ ਸਿੰਘ ਜੀ ਅਤੇ ਜਸ਼ਨਦੀਪ ਸਿੰਘ ਜੀ ਅਤੇ ਅਨਿਲ ਸ਼ਰਮਾ ਜੀ ਦਾ ਬਹੁਤ ਧੰਨਵਾਦ ਕਰਦਾ ਅਤੇ ਆਪਣੇ ਮੰਮੀ ਡੈਡੀ ਅਤੇ ਵੱਡੇ ਮੰਮੀ ਡੈਡੀ ਦਾ ਅਤੇ ਦਾਦਾ ਦਾਦੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਖੇਡਣ ਲਈ ਭੇਜਿਆ।
ਤੇ ਅੱਗੇ ਦਾ ਕੀ ਵਿਚਾਰ ਹੈ? ਤੁਸੀਂ ਕੀ ਕਰਨਾ ਚਾਹੁੰਦੇ ਹੋ ਜਾਂ ਅੱਗੇ ਭਵਿੱਖ ਵਿੱਚ ਜ਼ਿੰਦਗੀ ਵਿੱਚ ਕੀ ਬਣਨਾ ਚਾਹੁੰਦੇ ਹੋ?
ਅੱਗੇ ਮੈਂ ਹੋਰ ਨੈਸ਼ਨਲ ਖਿਲਾਊਂਗਾ ਅਤੇ ਖੇਡੂੰਗਾ ਅਤੇ ਵੱਡਾ ਹੋ ਕੇ IPS ਬਣੂੰਗਾ ਜੀ।
ਅੱਜ ਜਿਵੇਂ ਤੁਹਾਡੇ ਦੇਖੋ ਬੱਚੇ ਨੇ, ਤੁਹਾਡੇ ਹਾਣੀ ਨੇ, ਜਾਂ ਹੋਰ ਬੱਚਿਆਂ ਨੂੰ ਤੁਸੀਂ ਕੀ ਉਪਦੇਸ਼ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਰ ਬੱਚਿਆਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਈ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਣ ਅਤੇ ਪੜ੍ਹਨ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਿਨੇ ਕੁਮਾਰ ਹੈ ਜੀ।
ਹਾਂਜੀ ਵਿਨੇ ਕੁਮਾਰ ਜੀ, ਅੱਜ ਤੁਹਾਡਾ ਬੇਟਾ ਇੱਕ ਨੈਸ਼ਨਲ ਲੈਵਲ ਦੀ ਗੇਮ ਜਿੱਤ ਕੇ ਹੈ ਨਾ ਬੜਾ ਇਹਨਾਂ ਨੇ ਆਪਣੇ ਪੰਜਾਬ ਦਾ ਨਾਮ ਉੱਚਾ ਕੀਤਾ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਮਾਣ ਹੈ ਜੀ ਆਪਣੇ ਬੇਟੇ 'ਤੇ, ਜਿਨ੍ਹਾਂ ਨੇ ਅੱਜ ਪੰਜਾਬ ਦਾ ਹੀ ਨਹੀਂ ਬਲਕਿ ਆਪਣੇ ਬਰਨਾਲੇ ਦਾ ਵੀ ਨਾਮ ਰੋਸ਼ਨ ਕੀਤਾ। ਅਤੇ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਸਾਡੇ ਸਾਬਕਾ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਜੀ ਦਾ, ਅਤੇ ਵਿਸ਼ੇਸ਼ ਧੰਨਵਾਦ ਕਰਦਾ ਤਿੰਨੇ ਕੋਚ ਦਾ, ਮਨਜੀਤ ਸਰ ਜੀ ਦਾ, ਜਸ਼ਨਦੀਪ ਜੀ ਦਾ, ਅਨਿਲ ਸ਼ਰਮਾ ਜੀ ਦਾ। ਮੈਂ ਬੱਚਿਆਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ, ਜਿਵੇਂ ਅੱਜ ਕੱਲ੍ਹ ਨਸ਼ੇ ਬਹੁਤ ਚੱਲ ਰਹੇ ਨੇ ਜਾਂ ਨਸ਼ਿਆਂ ਤੋਂ ਦੂਰ ਰਹੋ, ਗੇਮਾਂ ਵੱਲ ਧਿਆਨ ਦਿਓ। ਜਿਵੇਂ ਮੇਰੇ ਬੇਟੇ ਨੇ ਨਾਮ ਰੋਸ਼ਨ ਕਰਿਆ, ਉਵੇਂ ਹੀ ਅੱਜ ਕੱਲ੍ਹ ਦੇ ਜਿਹੜੇ ਜਵਾਕ ਨੇ ਖੇਡਾਂ ਵੱਲ ਵੱਧ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣ ਜੀ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਦੀਪਮਾਲਾ ਜੀ, MC ਹਾਂ ਜੀ ਮੈਂ ਵਾਰਡ ਨੰਬਰ 31 ਦੀ।
ਜੀ, ਅੱਜ ਤੁਹਾਡਾ ਬੱਚਾ ਪੰਜਾਬ ਦੇ ਵਿੱਚ ਹੈ ਜਿਹੜਾ ਫਸਟ ਆਇਆ ਗਾ ਹੈ ਨਾ, ਨੈਸ਼ਨਲ ਲੈਵਲ ਦੀ ਗੇਮ ਦੇ ਵਿੱਚੋਂ ਮਤਲਬ ਕਿ ਜਿੱਤ ਪ੍ਰਾਪਤ ਕੀਤੀ ਹੈ, ਪਹਿਲਾ ਸਥਾਨ ਪ੍ਰਾਪਤ ਕੀਤਾ ਹੈਗਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਜੀ, ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਮੇਰੇ ਬੱਚਿਆਂ 'ਤੇ ਵੀ ਚਲੋ ਇੱਥੋਂ ਤੱਕ ਪਹੁੰਚ ਗਏ, ਵੀ ਮੈਨੂੰ ਮਾਣ ਵੀ ਬਹੁਤ ਮੇਰੇ ਬੱਚਿਆਂ 'ਤੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਿਕਰਮਜੀਤ ਵਿੱਕੀ ਜੀ।
ਹਾਂਜੀ ਵਿੱਕੀ ਜੀ, ਅੱਜ ਤੁਹਾਡੇ ਬੱਚੇ ਨੇ ਇੱਕ ਪੂਰੇ ਪੰਜਾਬ ਦਾ, ਤੁਹਾਡਾ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ ਗਾ, ਜ਼ਿਲ੍ਹੇ ਦਾ ਜਿਹੜਾ ਇਹ ਫਸਟ ਪੋਜੀਸ਼ਨ ਪੰਜਾਬ ਦੇ ਮਤਲਬ ਨੈਸ਼ਨਲ ਲੈਵਲ ਦੀ ਗੇਮ ਦੇ ਵਿੱਚੋਂ ਫਸਟ ਪੋਜੀਸ਼ਨ ਆਈ ਹੈ, ਅਤੇ ਵਿੱਕੀ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਹੋਣਹਾਰ ਬੱਚੇ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਗਾ ਕਿ ਇਹਦੀ ਜਿਹੜੀ ਮਿਹਨਤ ਹੈ, ਇਹਨੇ ਦਿਨ ਰਾਤ ਮਿਹਨਤ ਕਰਕੇ ਜਿਹੜਾ ਅੱਜ ਇਹ ਸਥਾਨ ਹੈ ਉਹ ਹਾਸਲ ਕੀਤਾ ਗਾ, ਜਿਸ ਦੇ ਨਾਲ ਸਾਡੇ ਪਰਿਵਾਰ ਦੇ ਹੀ ਨਹੀਂ, ਸਾਡੇ ਵਾਰਡ ਦੇ ਹੀ ਨਹੀਂ, ਪੂਰੇ ਬਰਨਾਲੇ ਸ਼ਹਿਰ ਦਾ, ਪੂਰੇ ਪੰਜਾਬ ਦਾ ਨਾਮ ਜਿਹੜੇ ਨੇ ਅੱਜ ਰੋਸ਼ਨ ਕੀਤਾ ਗਾ। ਉਸ ਦੇ ਲਈ ਜਿਹੜੇ ਇਹਨਾਂ ਦੇ ਕੋਚ ਸਾਹਿਬਾਨ ਨੇ, ਤਿੰਨੇ ਕੋਚ ਸਾਹਿਬਾਨ ਇਹਨਾਂ ਦੇ, ਜਸਪ੍ਰੀਤ ਜੀ, ਮਨਜੀਤ ਸਿੰਘ ਜੀ, ਅਨਿਲ ਸ਼ਰਮਾ ਜੀ, ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਸਾਡੇ ਬੱਚੇ ਨੂੰ ਇਸ ਨੇ ਵਧੀਆ ਤਰੀਕੇ ਨਾਲ ਉਹਨਾਂ ਨੇ ਇੱਕ ਜਿਵੇਂ ਗੁਰੂ ਆਪਣੇ ਸ਼ਿਸ਼ਯ ਨੂੰ ਇੱਕ ਬੱਚੇ ਵਾਂਗੂ ਟਰੀਟ ਕਰਦਾ ਗਾ, ਉਸ ਤਰੀਕੇ ਨਾਲ ਜਿਹੜੀ ਵੀ ਜਿਹਦੀ ਮਿਹਨਤ ਹੈ ਇਹਨਾਂ ਦੀ ਕੋਚ ਦੀ ਬਦੌਲਤ ਔਰ ਇਸਦੀ ਖੁਦ ਦੀ ਮਿਹਨਤ ਦੀ ਬਦੌਲਤ ਇੱਥੇ ਪਹੁੰਚਿਆ ਗਾ। ਸੋ ਅਸੀਂ ਵਿਸ਼ੇਸ਼ ਤੌਰ 'ਤੇ ਸਕੂਲ ਦਾ ਵੀ, ਸਰਬਹਿਤਕਾਰੀ ਸਕੂਲ ਦਾ ਵੀ ਅਤੇ ਉਹਨਾਂ ਦੇ ਕੋਚ ਸਾਹਿਬਾਨ ਦਾ, ਸਾਰਿਆਂ ਦਾ ਦਿਲੋਂ ਸਹਿਯੋਗ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਬੱਚੇ ਨੂੰ ਇੱਥੇ ਤੱਕ ਪਹੁੰਚਾਇਆ।
ਜਿਹੜੇ ਇੱਦਾਂ ਦੇ ਸੋਚਦੇ ਆ ਵੀ ਪੜ੍ਹਾ ਕੇ ਬੱਚਿਆਂ ਤੋਂ ਕੀ ਲੈਣਾ, ਵੀ ਨੌਕਰੀਆਂ ਤਾਂ ਮਿਲਦੀਆਂ ਨਹੀਂ ਗੀਆਂ, ਇਹ ਸੋਚਦੇ ਨੇ, ਤੇ ਉਹਨਾਂ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸਾਰੇ ਲਈ, ਇਕੱਲੇ ਇਕੱਲੇ ਵਾਲਮੀਕੀ ਸਮਾਜ ਦੇ ਲਈ, ਮੈਂ ਪੂਰੇ ਮਤਲਬ ਸਮਾਜ ਦੇ ਲਈ ਜੀ ਇਹ ਸੰਦੇਸ਼ ਦੇਣਾ ਚਾਹੁੰਦਾ। ਮੇਰੇ ਖੁਦ ਦੀਆਂ ਤਿੰਨ ਬੇਟੀਆਂ ਨੇ, ਇੱਕ ਬੇਟਾ। ਮੈਂ ਕਦੇ ਵੀ ਬੇਟੀਆਂ ਅਤੇ ਬੇਟਿਆਂ ਦੇ ਵਿੱਚ ਅਸੀਂ ਫਰਕ ਨਹੀਂ ਸਮਝਿਆ। ਮੇਰੀ ਤਿੰਨ ਬੇਟੀਆਂ, ਦੋ ਵੱਡੀਆਂ ਜਿਹੜੀ ਗ੍ਰੈਜੂਏਸ਼ਨ ਕਰਕੇ ਉਹ ਅੱਜ ਕੱਲ੍ਹ ਸਰਕਾਰੀ ਜਿਹੜੀ ਜੋਬ ਹੈ ਉਸ ਦੀਆਂ ਤਿਆਰੀਆਂ ਕਰ ਰਹੀਆਂ ਨੇ। ਇੱਕ ਮੇਰੀ ਬੇਟੀ ਜਿਹੜੀ ਤੀਜੇ ਨੰਬਰ ਵਾਲੀ ਹੈ, ਅਸੀਂ ਬੇਟੇ ਬੇਟੀ ਦੇ ਵਿੱਚ ਕਦੇ ਫਰਕ ਨਹੀਂ, ਉਹ ਅੱਜ ਕੈਨੇਡਾ ਦੇ ਵਿੱਚ ਆਪਦੀ ਸਟੱਡੀ ਕਰ ਰਹੀ ਹੈ। ਔਰ ਸਾਡੇ ਜਿਹੜੇ ਤਿੰਨ ਬੇਟੇ ਨੇ, ਵੱਡਾ ਬੇਟਾ ਪਲੱਸ 1 ਵਿੱਚ ਪੜ੍ਹ ਰਿਹਾ, ਉਸ ਤੋਂ ਛੋਟਾ ਬੇਟਾ ਸਾਡਾ ਜਿਹੜਾ ਅਰਮਾਨ, ਜਿਹੜਾ ਅੱਜ ਜਿਸ ਨੇ ਸਾਡਾ ਨਾਮ ਰੋਸ਼ਨ ਕੀਤਾ ਗਾ, ਇਸ ਨੇ ਸਾਡਾ ਹੀ ਨਹੀਂ, ਮੇਰੇ ਮਾਤਾ ਪਿਤਾ ਸ਼੍ਰੀ ਸ਼ਾਮ ਲਾਲ ਜੀ ਅਤੇ ਕ੍ਰਿਸ਼ਨਾ ਦੇਵੀ ਦਾ ਵੀ ਨਾਂ ਰੋਸ਼ਨ ਕੀਤਾ ਗਾ। ਅਤੇ ਮੈਂ ਉਹਨਾਂ ਸਾਰਿਆਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਵੀ ਮੁੰਡੇ ਕੁੜੀ ਦੇ ਵਿੱਚ ਕਦੇ ਵੀ ਕੋਈ ਫਰਕ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਦੇਖੋ, ਇੱਕੋ ਇੱਕ ਚੀਜ਼ ਹੈ ਕਿ ਡਾਕਟਰ ਭੀਮ ਰਾਓ ਅੰਬੇਡਕਰ ਬਾਬਾ ਸਾਹਿਬ ਨੇ ਜੋ ਸਾਨੂੰ ਅਧਿਕਾਰ ਲੈ ਕੇ ਦਿੱਤੇ ਨੇ, ਜਿਸ ਦੀ ਬਦੌਲਤ ਅੱਜ ਸਾਡਾ ਬੱਚਾ ਉੱਥੇ ਪਹੁੰਚਿਆ ਗਾ। ਦੇਖੋ, ਬਾਬਾ ਸਾਹਿਬ ਦਾ ਇੱਕੋ ਇੱਕ ਸੰਦੇਸ਼ ਸੀ ਵੀ ਤੁਸੀਂ ਜੇ ਅੱਗੇ ਵਧਣਾ ਗਾ ਤਾਂ ਤੁਹਾਨੂੰ ਜਿਹੜੀ ਪੜ੍ਹਾਈ ਹੈ, ਸਿੱਖਿਆ ਗੀ, ਉਹ ਜ਼ਰੂਰ ਲੈਣੀ ਚਾਹੀਦੀ ਹੈ। ਜਿੱਥੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਸ ਦੇ ਉਮਰ ਦੇ ਬੱਚੇ ਮਤਲਬ ਮੋਬਾਇਲ ਦੇ ਵਿੱਚ ਗੇਮਾਂ ਖੇਡ ਰਹੇ ਨੇ ਜਾਂ ਉਹ ਮਤਲਬ ਕੁਰਕੁਰੇ ਖਾ ਰਹੇ ਨੇ ਜਾਂ ਚਿਪਸਾਂ ਖਾ ਰਹੇ ਨੇ ਨਾ, ਉਸ ਉਮਰ ਦੇ ਵਿੱਚ ਜਿਸ ਬੱਚੇ ਨੇ ਦਿਨ ਰਾਤ ਜੀ ਤੋੜ ਮਿਹਨਤ ਕਰਕੇ ਇਹ ਪਦ ਹਾਸਲ ਕੀਤਾ, ਤਾਂ ਮੈਂ ਸਾਡੇ ਵੀ ਜਿਹੜੇ ਵੀ ਪੰਜਾਬ ਦੇ, ਸਾਡੇ ਦੇਸ਼ ਦੇ ਜਿਹੜੇ ਵੀ ਨੌਜਵਾਨ ਬੱਚੇ ਨੇ, ਉਹਨਾਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਗਾ ਕਿ ਸਾਨੂੰ ਜਿਹੜੀਆਂ ਗੇਮਾਂ ਨੇ, ਜਿਹੜੇ ਖੇਡ ਨੇ ਸਾਡੇ, ਉਹਨਾਂ ਨਾਲ ਸਾਨੂੰ ਜੁੜਨਾ ਚਾਹੀਦਾ ਗਾ ਔਰ ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ ਗਾ। ਹੋਰ ਚਾਹੇ ਬੇਟਾ ਹੋਵੇ ਚਾਹੇ ਬੇਟੀ ਹੋਵੇ, ਸਾਨੂੰ ਜਿਹੜੀ ਐਜੂਕੇਸ਼ਨ ਹੈ ਉਹ ਜ਼ਰੂਰ ਦੇਣੀ ਚਾਹੀਦੀ, ਕਿਉਂਕਿ ਤਰੱਕੀ ਦਾ ਇੱਕੋ ਇੱਕ ਰਾਹ ਗਾ, ਉਹ ਹੈ ਐਜੂਕੇਸ਼ਨ। ਕਿ ਜਿਹੜਾ ਵੀ ਹੈ ਕੁਛ ਅੱਜ ਸਾਡਾ ਬੱਚਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ ਗਾ ਤਾਂ ਉਹ ਬਾਬਾ ਸਾਹਿਬ ਦੀ ਦੇਣ ਹੈ। ਔਰ ਮੈਂ ਵਿਸ਼ੇਸ਼ ਤੌਰ 'ਤੇ ਸਾਡੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਖੇਡ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ।